ਦੋਸਤੋ, ਤੁਹਾਨੂੰ ਸਾਰਿਆਂ ਨੂੰ ਪਤਾ ਹੈ ਕਿ ਪਿਛਲੇ ਦਿਨਾਂ ਦੇ ਵਿੱਚ ਜੋ Kangana Ranaut ਨੇ ਕਿਸਾਨ ਅੰਦੋਲਨ ਦੇ ਬਾਰੇ ਬਿਆਨ ਦਿੱਤਾ ਸੀ, ਤਾਂ ਉਸ ਬਿਆਨ ਦੇ ਆਉਣ ਤੋਂ ਬਾਅਦ ਉਸ ਬਿਆਨ ਦੀ ਬਹੁਤ ਆਲੋਚਨਾ ਹੋਈ, ਬਹੁਤ ਜ਼ਿਆਦਾ Kangana Ranaut ਦਾ ਵਿਰੋਧ ਹੋਇਆ। ਇੱਥੋਂ ਤੱਕ ਕਿ ਬੀਜੇਪੀ ਨੇ ਵੀ Kangana Ranaut ਨੂੰ ਝਾੜ ਪਾਈ ਤੇ ਨੋਟਿਸ ਕੱਢ ਕੇ ਕਿਹਾ ਕਿ ਇਸ ਬਿਆਨ ਦੇ ਨਾਲ ਸਾਡਾ ਕੋਈ ਲੈਣਾ ਦੇਣਾ ਨਹੀਂ। ਸੋ ਦੋਸਤੋ, ਕਹਿਣ ਦਾ ਮਤਲਬ ਕਿ ਜਦੋਂ ਦਾ ਉਹ ਬਿਆਨ ਸਾਹਮਣੇ ਆਇਆ, ਉਦੋਂ ਦਾ ਹਰ ਬੰਦਾ ਉਸ ਤੇ ਪ੍ਰਤੀਕਿਰਿਆ ਕਰ ਰਿਹਾ ਤੇ ਵੱਖ-ਵੱਖ ਪ੍ਰਤੀਕਿਰਿਆਵਾਂ ਸਾਹਮਣੇ ਆ ਰਹੀਆਂ। ਪਰ ਦੋਸਤੋ, ਹੁਣ ਜੋ Simranjit Singh maan ਐਮਪੀ ਸੰਗਰੂਰ ਦੀ ਪ੍ਰਤੀਕਿਰਿਆ ਸਾਹਮਣੇ ਆਈ ਹੈ, ਤਾਂ ਉਹ ਤੁਹਾਨੂੰ ਸੁਣਾਵਾਂਗੇ, ਵੀਡੀਓ ਵੀ ਤੁਹਾਨੂੰ ਸੁਣਾਵਾਂਗੇ। ਪਰ ਤੁਹਾਨੂੰ ਦੱਸਦੇ ਹਾਂ ਕਿ ਜਦੋਂ ਇੱਕ ਪੱਤਰਕਾਰ ਨੇ ਐਮਪੀ Simranjit Singh maan ਨੂੰ ਪੁੱਛਿਆ ਕਿ Kangana Ranaut ਨੇ ਜੋ ਕਿਸਾਨ ਅੰਦੋਲਨ ਦੇ ਬਾਰੇ ਕਿਹਾ ਕਿ ਉੱਥੇ ਰੇਪ ਹੁੰਦੇ ਰਹੇ ਆ, ਤਾਂ ਉਹਦੇ ਬਾਰੇ ਤੁਹਾਡਾ ਕੀ ਕਹਿਣਾ ਹੈ? ਤਾਂ ਦੋਸਤੋ, Simranjit Singh maan ਨੇ ਉਹਦਾ ਜਵਾਬ ਦਿੱਤਾ ਕਿ ਕੰਗਣਾ ਨੂੰ ਰੇਪ ਦਾ ਕਾਫੀ ਤਜਰਬਾ ਹੈ, ਉਹਨੂੰ ਪੁੱਛੋ ਕਿ ਰੇਪ ਕਿਵੇਂ ਹੁੰਦਾ। ਸੋ ਦੋਸਤੋ, ਆਜੋ ਤੁਹਾਨੂੰ ਬਿਆਨ ਸੁਣਾਉਣੇ, ਸੋ ਸੁਣਿਓ ਤੇ ਕਮੈਂਟ ਕਰਿਓ ਕਿ ਤੁਹਾਡਾ ਇਸ ਦੇ ਬਾਰੇ ਕੀ ਕਹਿਣਾ ਹੈ।
मैं कहना तो नहीं चाहता, रनौत साहब को रेप का तो बहुत तजर्बा है, उनसे आगे पूछ सकते हैं कि कैसे होता है रेप।